ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਘਰ ਜੰਤਰ ਮੰਤਰ ਦੀ ਤਰ੍ਹਾਂ ਬਣ ਚੁੱਕਿਆ ਹੈ। ਇੱਥੇ ਪ੍ਰਦਰਸ਼ਨਕਾਰੀ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕਰਨ ਪਹੁੰਚ ਰਹੇ ਨੇ। ਹੁਣੇ-ਹੁਣੇ ਪੁਲਿਸ ਵਿਭਾਗ ਨਾਲ ਜੁੜੀਆਂ ਜੋ ਔਰਤਾਂ ਨੇ ਉਹ ਪਹੁੰਚੀਆਂ ਨੇ। ਇਹ ਤੋਂ ਇਲਾਵਾ ਬਹੁਤ ਸਾਰੇ ਹੋਰ ਪ੍ਰਦਰਸ਼ਨਕਾਰੀ ਵੀ ਬੈਠੇ ਨੇ। ਕਾਂਗਰਸ ਪਾਰਟੀ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਦਰਵਾਜ਼ੇ ਅੱਗੇ ਬੈਠੀ ਹੈ। ਤੁਸੀਂ ਦੇਖ ਸਕਦੇ ਹੋ ਪੁਲਿਸ ਕਿਵੇਂ ਜਦੋਂ ਐਂਟਰ ਕੀਤਾ ਇਹਨਾਂ ਔਰਤਾਂ ਨੇ, ਕਿਵੇਂ ਉਹਨਾਂ ਨੂੰ ਧੱਕੇ ਦੇ ਨਾਲ ਪੁਲਿਸ ਇੱਥੋਂ ਲੈ ਕੇ ਗਈ ਆ। ਤਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਘਰ ਹੈਗਾ ਉਹ ਇੱਕ ਮੈਦਾਨ ਬਣ ਚੁੱਕਿਆ ਪ੍ਰਦਰਸ਼ਨਕਾਰੀਆਂ ਦੇ ਲਈ। ਪ੍ਰਦਰਸ਼ਨਕਾਰੀ ਵੱਡੇ ਪੱਧਰ ਦੇ ਉੱਤੇ ਪਹੁੰਚ ਰਹੇ ਨੇ, ਵੱਖ-ਵੱਖ ਪਾਰਟੀਆਂ ਨਾਲ ਜੁੜੇ ਹੋਏ ਔਰ ਵੱਖ-ਵੱਖ ਜਥੇਬੰਦੀਆਂ ਨਾਲ ਜੁੜੇ ਹੋਏ। ਪੁਲਿਸ ਨੇ ਇਹਨਾਂ ਨੂੰ ਆਹ ਦੇਖੋ ਇੱਥੇ ਧੱਕਾ ਮੁੱਕੀ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਹੋ ਰਹੀ ਹੈਗੀ, ਕਿਉਂਕਿ ਇਹ ਪ੍ਰਦਰਸ਼ਨਕਾਰੀ ਔਰਤਾਂ ਇੱਥੇ ਪਹੁੰਚੀਆਂ ਸਨ। ਇਹਨਾਂ ਦੀ ਕੀ ਮੰਗ ਆ ਸੀ ਜਾਣਨ ਦੀ। ਤੁਹਾਡੀ ਮੰਗ ਕੀ ਹੈ? ਤੁਹਾਡੀ ਕੀ ਮੰਗ?
ਸਰਕਾਰ ਮੰਗ ਸਾਡੀ ਕੁਛ ਵੀ ਪੂਰੀ ਨਹੀਂ ਹੋਈ, ਸਿਰਫ 50-50 ਹਜ਼ਾਰ ਰੁਪਏ ਦੇ ਕੇ ਟਿਕਾਏ ਹੋਏ ਹਾਂ ਅਸੀਂ। ਮੰਗ ਕੁਛ ਨਹੀਂ ਸਾਡੀ, ਤਨਖਾਹਾਂ ਬੰਦ ਸਾਡੀਆਂ, ਪੈਨਸ਼ਨਾਂ ਬੰਦ ਸਾਡੀਆਂ।
ਕਿਹੜੇ ਵਿਭਾਗ 'ਚ ਕਿਹੜੇ
ਅਸੀਂ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਅੱਤਵਾਦਾਂ ਦੇ ਸ਼ਹੀਦ ਆਂਗੇ ਜੀ, ਅੱਤਵਾਦਾਂ ਤੋਂ ਪੀੜਤ ਹਾਂ ਅਸੀਂ।
ਕੀ ਮੰਗਾਂ ਨੇ ਤੁਹਾਡੀਆਂ?
ਪੁਲਿਸਾਂ ਪੈਨਸ਼ਨਾਂ ਨਹੀਂ ਮਿਲ ਰਹੀਆਂ ਜੀ ਸਹੀ, ਜਿੰਨੇ ਵਾਅਦਾ ਕਰੇ ਤਾਂ ਸਭ ਮੁੱਕਰ ਰਹੇ ਨੇ।
ਸਾਡਾ ਕੋਈ ਵੀ ਵਾਅਦਾ ਨਹੀਂ ਪੂਰਾ ਹੋਇਆ ਹਜੇ ਤਾਈਂ। ਹਾਂ, ਨਾ ਸਾਡੀ ਕੋਈ ਮੰਗ ਮਨਜ਼ੂਰ ਹੋਈ ਆ ਹਜੇ।
ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਔਰਤਾਂ ਨੇ ਤੁਹਾਡੀ
ਸ਼ਹੀਦਾਂ ਦੇ ਸਾਡੀਆਂ ਮੰਗਾਂ ਜਿਹੜੀਆਂ ਡਿਪਟੀ ਸੀਐਮ ਸਾਹਿਬ ਕੋਲ ਪਹੁੰਚ ਚੁੱਕੀਆਂ ਹੋਈਆਂ ਨੇ। ਸਾਡੇ ਵਿਧਵਾਵਾਂ ਦੀਆਂ, ਪੰਜਾਬ ਪੁਲਿਸ ਦੀਆਂ ਵਿਧਵਾਵਾਂ ਦੀਆਂ ਪੈਨਸ਼ਨਾਂ ਇਹਨਾਂ ਨੇ ਕੱਟ ਦਿੱਤੀਆਂ ਹੋਈਆਂ ਨੇ। ਸਾਡੀਆਂ ਵਿਧਵਾਵਾਂ ਦਾ ਬੁਢਾਪੇ ਦੇ ਵਿੱਚ ਗੁਜ਼ਾਰਾ ਕਰਨਾ ਔਖਾ ਹੋਇਆ ਪਿਆ। ਜਿਹੜੇ ਜੰਗੀ ਸ਼ਹੀਦ ਨੇ ਉਹਨਾਂ ਨੂੰ 50-50 ਲੱਖ ਰੁਪਇਆ ਇਹਨਾਂ ਨੇ ਕੱਲ੍ਹ ਅਨਾਉਂਸ ਕੀਤਾ। ਸਾਡੇ ਸ਼ਹੀਦਾਂ ਨੂੰ ਇਹਨਾਂ ਨੇ 50-50 ਹਜ਼ਾਰ ਰੁਪਇਆ ਦਿੱਤਾ। ਕੀ ਸਾਡੀਆਂ ਸ਼ਹੀਦੀਆਂ ਅੱਤਵਾਦ ਪੰਜਾਬ ਪੁਲਿਸ ਦੇ, ਕੀ ਸਾਡੀਆਂ ਸ਼ਹੀਦੀਆਂ ਵਿੱਚ ਤੇ ਪੰਜਾਬ ਪੁਲਿਸ ਦੀਆਂ ਸ਼ਹੀਦੀਆਂ ਵਿੱਚ ਕੋਈ ਫਰਕ ਸੀਗਾ?
ਇਹ ਅੱਤਵਾਦ ਪੀੜਤ ਫੈਮਿਲੀ,
ਕੀ ਫਰਕ ਸੀ ਸਾਨੂੰ?
ਤੁਸੀਂ ਦੇਖ ਸਕਦੇ ਹੋ ਪੁਲਿਸ ਧੱਕੇਸ਼ਾਹੀ ਦੇ ਨਾਲ ਇਹਨਾਂ ਨੂੰ ਇੱਥੋਂ ਲਿਜਾ ਰਹੀ ਹੈ। ਮੰਗ ਇਹਨਾਂ ਦੀ ਉਹੀ ਹੈ ਕਿ ਅੱਤਵਾਦ ਪੀੜਤ ਸੀ ਜੋ, ਉਸ ਦੌਰਾਨ ਜੋ ਵਿਧਵਾਵਾਂ ਨੇ ਉਹਨਾਂ ਦੀਆਂ ਪੈਨਸ਼ਨਾਂ ਦਾ ਮਸਲਾ, ਉਹਨਾਂ ਦੀਆਂ ਨੌਕਰੀਆਂ ਦਾ ਮਸਲਾ, ਇਹ ਲਗਾਤਾਰ ਇਸ ਤਰ੍ਹਾਂ ਦੇ ਸਵਾਲ ਉਠਾ ਰਹੀਆਂ ਨੇ। ਪਰ ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਘਰ ਜੰਤਰ ਮੰਤਰ ਦੀ ਤਰ੍ਹਾਂ, ਦਿੱਲੀ ਦੇ ਜੰਤਰ ਮੰਤਰ ਦੀ ਤਰ੍ਹਾਂ ਪ੍ਰਦਰਸ਼ਨਕਾਰੀਆਂ ਦਾ ਅੱਡਾ ਬਣ ਚੁੱਕਿਆ ਤੇ ਲਗਾਤਾਰ ਪ੍ਰਦਰਸ਼ਨਕਾਰੀ ਇੱਥੇ ਪਹੁੰਚ ਰਹੇ ਨੇ, ਮੰਗਾਂ ਕਰ ਰਹੇ ਨੇ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਪਰ ਅਜੇ ਤੱਕ ਕਾਂਗਰਸ ਪਾਰਟੀ ਵੀ ਡਟੀ ਹੋਈ ਆ, ਹੋਰ ਜਥੇਬੰਦੀਆਂ ਵੀ ਅਜੇ ਤੱਕ ਮੰਗਾਂ ਨਹੀਂ ਮੰਨੀਆਂ ਗਈਆਂ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.